ਸੁਖਦੇਵ ਸਿੰਘ ਜੀ ਪੰਧੇਰ, ਇੱਥੋਂ ਸਾਡੇ ਸੈਂਟਰ ਦੇ ਸੀ ਐਸ ਟੀ ਜਸਪਾਲ ਸਿੰਘ ਜੀ ਅਤੇ ਸਾਡੇ ਵੱਖ-ਵੱਖ ਸਕੂਲਾਂ 'ਚੋਂ ਆਏ ਇੰਚਾਰਜ ਸਾਹਿਬਾਨ ਅਤੇ ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ, ਤੁਸੀਂ ਕਾਫੀ ਗੱਲਾਂ ਜਿਹੜੀਆਂ ਮੇਰੇ ਤੋਂ ਪਹਿਲਾਂ ਕਰ ਲਈਆਂ ਅਤੇ ਮੈਨੂੰ ਭਾਵੇਂ ਅੱਜ ਛੁੱਟੀ ਸੀ, ਪਰ ਫਿਰ ਵੀ ਮੈਂ ਆਪਦੀ ਡਿਊਟੀ ਸਮਝਦਾ ਹੋਇਆ ਤੁਹਾਡੇ 'ਚ ਹਾਜ਼ਰ ਹੋਇਆ। ਪੰਧੇਰ ਜੀ ਉਹਨਾਂ ਨੇ ਗੱਲ ਕੀਤੀ ਹੈ ਕਾਫੀ, ਕਿਉਂਕਿ ਇਹਨਾਂ ਦਾ ਇੱਕ ਐਕਸਪੀਰੀਅੰਸ ਹੈ, ਇੱਕ ਤਜਰਬਾ ਹੈ, ਜਿੱਥੇ ਜੋਬ ਦਾ ਤਜਰਬਾ ਦਾ ਪੱਤਰਕਾਰਤਾ ਦਾ ਇੱਕ ਅਨੁਭਵ ਹੈ ਇਹਨਾਂ ਕੋਲ। ਸਾਡੀ ਅੱਜ ਦੀ ਟ੍ਰੇਨਿੰਗ ਜੋ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ, ਕਿਉਂਕਿ ਅਸੀਂ ਇਹ ਮੈਂ ਵਿਭਾਗ ਇਹ ਮਹਿਸੂਸ ਕਰਦਾ ਕਿ ਕਮੇਟੀ ਮੈਂਬਰ ਅਸੀਂ ਬਣਾ ਲੈਂਦੇ ਹਾਂ, ਪਰ ਅੱਗੇ ਉਹਨਾਂ ਨੂੰ ਕਮੇਟੀਆਂ ਦਾ ਅੱਗੇ ਚੱਲਣੀਆਂ ਕਿਵੇਂ ਨੇ, ਕੰਮ ਕੀ ਨੇ, ਉਹ ਜੇ ਬਿਠਾ ਕੇ ਕਿਤੇ ਗੱਲ ਕਰਾਂਗੇ ਤਾਂ ਥੋੜ੍ਹਾ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੇਗੀ। ਕਿਉਂਕਿ ਸਾਡਾ ਜਿਹੜਾ ਐਜੂਕੇਸ਼ਨ ਦਾ ਪੈਟਰਨ ਹੈ, ਐਜੂਕੇਸ਼ਨ ਦੇ ਵਿੱਚ ਹਮੇਸ਼ਾ ਹੀ ਸਰਕਾਰਾਂ ਨੇ ਆਪਣਾ ਰੋਲ ਨਿਭਾਉਣਾ ਹੁੰਦਾ, ਟੀਚਰ ਨੇ ਆਪਣਾ ਰੋਲ ਨਿਭਾਉਣਾ ਹੁੰਦਾ, ਪਰ ਜਿਹੜਾ ਲੋਕਾਂ ਦਾ ਇੱਕ ਪੱਖ ਹੁੰਦਾ, ਜੇਕਰ ਉਹ ਸਹਿਯੋਗ ਜ਼ਿਆਦਾ ਮਿਲੇਗਾ ਤਾਂ ਐਜੂਕੇਸ਼ਨ ਸੁਧਾਰ ਵੀ ਜ਼ਿਆਦਾ ਤਬਦੀਲੀਆਂ ਆਉਣ ਦੀ ਜਿਹੜੀ ਸਮਰੱਥਾ ਹੁੰਦੀ ਹੈ। ਜਦੋਂ ਸਾਡੇ ਸਕੂਲ ਬਣੇ, ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਪ੍ਰਾਇਮਰੀ ਸਕੂਲ ਬਣੇ, ਹਰੇਕ ਪਿੰਡ 'ਚ ਇਹ ਸੀ ਵੀ ਤੁਸੀਂ ਦੋ ਕਮਰੇ ਬਣਾਓ ਜੀ, ਅਧਿਆਪਕ ਅਸੀਂ ਭੇਜ ਦਿੰਦੇ ਹਾਂ। ਪਿੰਡਾਂ ਨੇ ਰਲ ਕੇ, ਸਾਡੇ ਬਜ਼ੁਰਗਾਂ ਨੇ ਰਲ ਕੇ ਬਿਲਡਿੰਗਾਂ ਖੜ੍ਹੀਆਂ ਕੀਤੀਆਂ, ਤਾਂ ਸਾਡੇ ਸਕੂਲ ਖੜ੍ਹੇ ਹੋਏ ਉਦੋਂ। ਅਤੇ ਦੂਸਰੀ ਗੱਲ, ਜਿਵੇਂ ਇੱਕ ਗੱਲ ਇਹ ਵੀ ਸਾਹਮਣੇ ਆਈ, ਜਿਵੇਂ ਮੈਂ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਾਇਆ, ਸਾਡੇ ਕਾਫੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ ਅਤੇ ਮੇਰਾ ਬੇਟਾ ਸਰਕਾਰੀ ਸਕੂਲ 'ਚ ਪੜ੍ਹਿਆ, ਬੇਟੀ ਮੇਰੇ ਨਾਲ ਰਹੀ ਹੈ, ਪਰ ਮੇਰੀ ਪੰਜ ਵਜੇ ਤੱਕ ਡਿਊਟੀ ਹੋ ਗਈ, ਮੇਰੀ ਮਜਬੂਰੀ ਤੇ ਮੈਨੂੰ ਦੂਰ ਜਾਣਾ ਪੈਣਾ ਸੀ, ਇਸ ਲਈ ਮੈਨੂੰ ਉਸ ਘਰ ਦੇ ਨੇੜੇ ਸਕੂਲ 'ਚ ਲਾਉਣੀ ਪੈ ਗਈ ਉਹ। ਅਤੇ ਕਾਫੀ ਸਾਡੇ ਟੀਚਰਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਆ। ਅਤੇ ਪਰ ਮਸਲਾ ਇਹ ਨਹੀਂ ਹੈਗਾ, ਮਸਲਾ ਤਾਂ ਇਹ ਹੈ ਕਿ ਜਿਹੜੇ ਵੀ ਬੰਦੇ ਖਜ਼ਾਨੇ 'ਚੋਂ ਤਨਖਾਹ ਲੈਂਦੇ ਨੇ, ਖਜ਼ਾਨੇ 'ਚੋਂ ਕੋਈ ਭੱਤਾ ਲੈਂਦੇ ਨੇ, ਉਹ ਸਭ ਦੇ ਬੱਚੇ ਸਰਕਾਰੀ ਸਕੂਲ 'ਚ ਆਉਣ ਤਾਂ ਜਿਹੜੀ ਇਹ ਤਬਦੀਲੀ ਹੋਰ ਵੱਡੀ ਹੋਏਗੀ। ਇਕੱਲਾ ਅਧਿਆਪਕ ਅਸੀਂ ਜ਼ਿੰਮੇਵਾਰ ਨਹੀਂ ਬਣਾ ਸਕਦੇ, ਕਿਉਂਕਿ ਇਹ ਬਹੁਤ ਵੱਡਾ ਇੱਕ ਅਜੇ ਚੱਲ ਰਹੀ ਹੈ ਚਰਚਾ, ਕੋਰਟ ਕੇਸ ਤੱਕ ਜਿਹੜੇ ਇਹ 'ਤੇ ਹੋਏ ਹੋਏ ਨੇ ਕਿ ਜਿਹੜਾ ਖਜ਼ਾਨੇ 'ਚੋਂ ਭੱਤਾ ਲੈਂਦਾ, ਇਲਾਹਾਬਾਦ ਹਾਈ ਕੋਰਟ ਦੀ ਜੱਜਮੈਂਟ ਹੈ ਤੇ ਸੁਪਰੀਮ ਕੋਰਟ 'ਚ ਹੈ, ਕੋਈ ਵੀ ਹੈ, ਚਾਹੇ ਉਹ ਪੀਐਨ ਤੋਂ ਲੈ ਕੇ ਪਿੰਡ ਦੇ ਸਰਪੰਚ ਤੋਂ ਲੈ ਕੇ ਨੰਬਰਦਾਰ ਤੋਂ ਲੈ ਕੇ ਰਾਸ਼ਟਰਪਤੀ ਤੱਕ, ਜਿੰਨੇ ਵੀ ਖਜ਼ਾਨੇ 'ਚੋਂ ਪੈਸੇ ਲਾਉਂਦੇ ਲੈਂਦੇ ਨੇ, ਉਹਦੇ ਵਿੱਚ ਐਮ ਐਲ ਏ, ਸਾਡੇ ਐਮ ਪੀ ਜਾਂ ਕੋਈ ਡੀ ਸੀ ਲੱਗਿਆ, ਕੋਈ ਵੀ, ਸਭ ਦੇ ਬੱਚੇ ਸ ਸਰਕਾਰੀ ਸਕੂਲ 'ਚ ਆਉਣੇ ਚਾਹੀਦੇ ਨੇ। ਤੇ ਬਹੁਤ ਵੱਡਾ ਦੇਸ਼ 'ਚ ਇੱਕ ਚਰਚਾ ਹੈ।
ਇਹ ਅਗਲੇ ਦਿਨਾਂ 'ਚ ਜੱਜਮੈਂਟ ਆ ਜਾਂਦੀ ਤਾਂ ਲਾਗੂ ਕਰਨੀ ਪਏਗੀ। ਇਹ ਤੇ ਸਰ ਪੰਜਾਬ ਸਰਕਾਰ ਵੀ ਕਾਫੀ ਜਿਹੜਾ ਸਪਸ਼ਟ ਹੈ ਤੇ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਕਾਫੀ ਕੁਝ ਨਵਾਂ ਜਿਹੜਾ ਸਕੂ- ਅ, ਸਿੱਖਿਆ ਦੇ ਵਿੱਚ ਹੋ ਰਿਹਾ, ਉਹ ਠੀਕ ਆ ਕਿ ਕੁਝ ਟੀਚਰ ਆਹ ਸਾਲ ਚ ਆ ਕੇ ਰਿਟਾਇਰ ਹੋਏ ਨੇ, ਪੋਸਟਾਂ ਖਾਲੀ ਰਹੀਆਂ ਹੋਣਗੀਆਂ, ਪਰ ਦਸ ਸਾਢੇ ਦਸ ਹਜ਼ਾਰ ਨਵਾਂ ਟੀਚਰ ਵੀ ਲੱਗਿਆ। ਸਾਡੇ ਆ ਇਲਾਕੇ ਚੋਂ ਕਾਫੀ ਜਿਹੜੇ ਨਵੇਂ ਬੱਚਿਆਂ ਨੂੰ ਨੌਕਰੀਆਂ ਵੀ ਮਿਲੀਆਂ ਨੇ ਤੇ ਸਿੱਖਿਆ ਵਿਭਾਗ ਤੋਂ ਬਿਨਾਂ ਹੋਰ ਵਿਭਾਗਾਂ 'ਚ ਵੀ ਨੌਕਰੀਆਂ ਮਿਲੀਆਂ ਨੇ। ਤੇ ਇਸੇ ਲਈ ਮੈਨੂੰ ਲੱਗਦਾ ਥੋੜ੍ਹਾ ਜਿਹਾ ਟ੍ਰੈਂਡ ਜਿਹੜਾ ਬਾਹਰ ਜਾਣ ਵਾਲਾ ਸੀ, ਉਹ ਥੋੜ੍ਹਾ ਜਿਹਾ ਘਟਿਆ ਵੀ ਹੈ। ਜੇ ਲਗਾਤਾਰ ਕੁਛ ਨਾ ਕੁਛ ਸਰਕਾਰ ਵੱਲੋਂ ਹੋ ਰਿਹਾ ਤਾਂ ਇਹ ਇੱਕ ਪੋਜ਼ੀਟਿਵ ਹੈ, ਇਹਨੂੰ ਹੋਰ ਵਧਾਉਣਾ ਚਾਹੀਦਾ। ਇਹ ਠੀਕ ਆ ਕਿ ਰੁਜ਼ਗਾਰ ਹੋਰ ਆਉਣੇ ਚਾਹੀਦੇ ਨੇ। ਤੇ ਸਾਡਾ ਟ੍ਰੇਨਿੰਗ ਦੇਣ ਦਾ ਜਿਹੜਾ ਮਕਸਦ ਇਹੀ ਸੀ ਕਿ ਅਸੀਂ ਤੁਹਾਡੇ ਨਾਲ ਬੈਠ ਕੇ ਗੱਲ ਕਰੀਏ। ਦੇਖੋ, ਅਸੀਂ ਜਿਹੜਾ ਮੇਰਾ ਆਪਣਾ ਜੌਬ ਦਾ ਐਕਸਪੀਰੀਅੰਸ ਦੇ ਤੌਰ ਤੇ ਮੈਂ ਗੱਲ ਕਰ ਸਕਦਾ ਕਿ ਅਸੀਂ ਕਮਰੇ ਦੀ ਗ੍ਰਾਂਟ ਲੈਣ ਲਈ ਬੜੇ ਦੂਰ ਤੱਕ ਅਰਜ਼ੀਆਂ ਦਿੰਦੇ। ਮੈਂ ਨਿੱਜੀ ਤੌਰ ਤੇ ਜਦੋਂ ਮੈਂ ਜੌਬ 'ਚ ਆਇਆ ਦੋ ਹਜ਼ਾਰ ਦੋ ਦੇ ਵਿੱਚ, ਅਸੀਂ ਸੀ ਐਮ ਤੱਕ ਵੀ ਅਰਜ਼ੀਆਂ ਦਿੱਤੀਆਂ ਵੀ ਕਮਰਾ ਚਾਹੀਦਾ ਸਕੂਲ ਨੂੰ ਜੀ, ਪੰਚਾਇਤ ਨੂੰ ਲੈ ਕੇ ਗਏ। ਪਰ ਕਿੰਨੇ ਹੀ ਅਸੀਂ ਸਕੂਲਾਂ ਨੂੰ ਕਮਰੇ ਹੁਣ ਜਿਹੜੇ ਟੀਚਰ ਨੇ ਸਾਨੂੰ ਸਕੂਲ ਨੇ ਡਿਮਾਂਡ ਦਿੱਤੀ, ਉਹੀ ਅਸੀਂ ਅੱਗੇ ਭੇਜਿਆ ਤੇ ਉਹਦੇ ਆਧਾਰ ਤੇ ਹੀ ਮਿਲ ਗਏ। ਇਹਦਾ ਮਤਲਬ ਟ੍ਰੈਂਡ ਚੇਂਜ ਹੋਇਆ। ਕਮਰੇ ਕਿੰਨੇ ਹੀ ਸਾਡੇ ਬਲਾਕ 'ਚ ਨਵੇਂ ਪਏ ਨੇ। ਮੈਂ ਆਜ਼ਾਦੀ ਵਾਲਾ ਤੋਂ ਬੈਠੇ ਨੇ ਟੀਚਰ ਸਾਹਿਬਾਨ, ਵੀਹ ਸਾਲ ਤੋਂ ਕਮਰਾ ਮੰਗ ਰਹੇ ਸੀ। ਪਿੰਡ ਦੇ ਲੋਕਾਂ ਨੇ ਵੀ ਹੋ ਸਕਦਾ ਕਿਸੇ ਪ੍ਰਤੀਨਿਧ ਨੂੰ ਵੀ ਦਿੱਤਾ ਹੋਵੇ, ਹੋਰ ਐਮ ਐਲ ਏ ਚੁਣੇ ਉਹਨਾਂ ਨੂੰ ਵੀ ਕਿਹਾ ਹੋਵੇ। ਅਸੀਂ ਪਰ ਰਿਪੋਰਟ ਇਹਨਾਂ ਨੇ ਸਾਨੂੰ ਕਿਹਾ, ਅਸੀਂ ਅੱਗੇ ਰਿਪੋਰਟ ਭੇਜਤੀ ਵਿਭਾਗ ਨੂੰ, ਉੱਥੇ ਕਮਰਾ ਪੈ ਗਿਆ। ਤੇ ਮੇਰੇ ਕਹਿਣ ਦਾ ਮਤਲਬ ਇਹ ਟ੍ਰੈਂਡ ਐਜੂਕੇਸ਼ਨ ਦੇ ਵਿੱਚ ਬਦਲ ਰਿਹਾ। ਕੋਈ ਵੀ ਤਬਦੀਲੀ ਜੇ ਕਹੀਏ ਆਪਾਂ ਰਾਤੋਂ ਰਾਤ ਐਂ ਵੀ ਪਾਸਾ ਪਲਟ ਜੇਗਾ, ਨਹੀਂ ਹੁੰਦਾ। ਉਹਨੂੰ ਤਬਦੀਲੀਆਂ ਨੂੰ ਸਮਾਂ ਲੱਗਦਾ। ਤੁਹਾਡੇ ਸਾਹਮਣੇ ਮੰਨ ਲਓ ਸੈਕੰਡਰੀ ਸਕੂਲ ਹੈ ਭਾਦਸੋਂ, ਐਮੀਨੈਂਸ ਬਣਿਆ, ਉੱਥੇ ਬਹੁਤ ਵੱਡੇ ਪੱਧਰ ਤੇ ਕੰਮ ਹੋ ਰਿਹਾ। ਤੁਹਾਡਾ ਆਪਣਾ ਸਕੂਲ ਆ ਉਰੇ, ਇਹ ਹੈਪੀਨੈਸ ਬਣਿਆ, ਇਹ ਜਿਹੜਾ ਇੱਥੋਂ ਦਾ ਚਹਿਲ ਸਕੂਲ ਹੈ, ਤੇ ਇਹਦੇ ਵਿੱਚ ਕਾਫੀ ਕੰਮ ਅਸੀਂ ਲਗਾਤਾਰ ਕਰ ਰਹੇ ਹਾਂ। ਤੇ ਸਾਡੇ ਕੋਲ ਜਿਵੇਂ ਇਸ ਸੈਂਟਰ 'ਚੋਂ ਕਾਫੀ ਆਏ ਆ ਲੋਕ, ਅਕਾਲਗੜ੍ਹ ਆਪਾਂ ਨੇ ਚਾਰ ਦੀਵਾਰੀ ਕਾਫੀ ਜਿਹੜੀ ਪੁਰਾਣੀ ਸਮੱਸਿਆ ਸੀ ਉਹ ਬਣਾਈ ਹੈ, ਤੇ ਇਸੇ ਤਰ੍ਹਾਂ ਹੋਰ ਵੱਖ-ਵੱਖ ਸਕੂਲਾਂ 'ਚ ਕੰਮ ਹੋ ਰਿਹਾ। ਅੱਗੇ ਅਗਲੇ ਦਿਨਾਂ 'ਚ ਵੀ ਕੁਛ ਜਿੱਥੇ ਵੀ ਬਿਲਡਿੰਗ ਦੀ ਘਾਟ ਹੈ, ਕਿਤੇ ਬਾਥਰੂਮ ਦੀ ਘਾਟ ਆ, ਅਸੀਂ ਰਿਪੋਰਟ ਭੇਜੀ ਆ, ਉਹ ਹਾਲਾਤ ਨੂੰ ਜਿੱਥੇ ਵੀ ਲੋੜ ਆ ਉਹਨੂੰ ਸਮਝਦੇ ਹੋਏ ਉਹਨਾਂ ਨੂੰ ਵੀ ਮਿਲਣਾ ਹੈ। ਤੇ ਕੋਈ ਵੀ ਬੱਚਾ, ਤੁਸੀਂ ਦੇਖੋ ਕਿ ਟ੍ਰੈਂਡ ਚੇਂਜ ਹੋ ਗਿਆ, ਕੋਈ ਵੀ ਬੱਚਾ ਟਾਟ ਤੇ ਨਹੀਂ ਬਹਿੰਦਾ, ਸਭ ਲਈ ਫਰਨੀਚਰ ਹੈ। ਅਸੀਂ ਸਭ ਟੀਚਰਾਂ ਨੇ ਲਿਖ ਕੇ ਦਿੱਤਾ ਸਾਡੇ ਕੋਲ ਫਰਨੀਚਰ ਪੂਰਾ ਜੀ, ਕੋਈ ਇਹੋ ਜਿਹਾ ਬੱਚਾ ਨਹੀਂ ਜਿਹੜਾ ਥੱਲੇ ਬਹਿੰਦਾ ਹੋਵੇ। ਤੇ ਜਿੱਥੇ ਵੀ ਅੱਜ ਵੀ ਇਹ ਵਿਭਾਗ ਵੱਲੋਂ, ਇਹ ਸਰਕਾਰ ਵੱਲੋਂ ਇਹ ਡਿਮਾਂਡ ਹੈ, ਜੇ ਕਿਤੇ ਚਾਰ ਦੀਵਾਰੀ ਅੱਜ ਵੀ ਕਿਤੇ ਗਿਰ ਗਈ ਆ, ਮੀਂਹ ਨਾਲ ਗਿਰ ਗਈ ਆ, ਕੋਈ ਛੱਤਾਂ ਚੋਂਦੀਆਂ ਸੀ ਜਾਂ ਕੋਈ ਬਿਲਡਿੰਗ ਦਾ ਹੋਰ ਨੁਕਸਾਨ ਹੋਇਆ, ਉਹ ਸਾਰਾ ਅਸੀਂ ਰਿਪੋਰਟ ਬਣਾ ਕੇ ਭੇਜਿਆ, ਜਿਹਦਾ ਵਿਸ਼ੇਸ਼ ਤੌਰ ਤੇ ਫੇਰ ਗ੍ਰਾਂਟ ਜਿਹੜੀ ਆ ਜਾਣੀ ਹੈ।
ਇਸ ਰੂਪ 'ਚ ਜਾਣੀ ਕਾਫੀ ਕੰਮ ਹੋ ਰਿਹਾ ਹੈ। ਪਰ ਜਿਵੇਂ ਸਾਨੂੰ ਲੋੜ ਕੀ ਪੈਂਦੀ ਹੈ ਸਹਿਯੋਗ ਦੀ, ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਲੋੜ ਇਸ ਲਈ ਹੁੰਦੀ ਹੈ ਮਾਪਿਆਂ ਦੀ ਕਿ ਇੱਕ ਤਾਂ ਜਿੱਥੇ ਅਸੀਂ ਬੱਚਿਆਂ ਨੂੰ ਸਾਡੇ ਟੀਚਰ ਮਿਹਨਤ ਕਰਕੇ ਕੰਮ ਦਿੰਦੇ ਨੇ, ਤਾਂ ਘਰੇ ਜਾ ਕੇ ਬੱਚਾ ਵੀ ਜੇ ਮਾਂ-ਬਾਪ ਐਂ ਕਹਿ ਦੇਣ, ਪੁੱਤ ਅੱਜ ਕਰਿਆ ਕੀ ਸੀ, ਦਿੱਤਾ ਕੀ ਹੈ ਤੈਨੂੰ, ਪੁੱਛ ਲੈਣ, ਤੇ ਸਾਨੂੰ ਕਿੰਨੇ ਮਾਪਿਆਂ ਨੂੰ ਇਹ ਕਹਿਣਾ ਪੈਂਦਾ ਵੀ ਨਵ੍ਹਾ ਕੇ ਭੇਜ ਦਿਆ ਕਰੋ ਜੀ, ਇਹਦੀ ਵਰਦੀ ਥੋੜ੍ਹਾ ਜਿਹਾ ਸੈੱਟ ਕਰਕੇ ਭੇਜ ਦਿਆ ਕਰੋ, ਜਾਣੀ ਇੱਕ ਮਾਹੌਲ ਤਾਂ ਬਣਦਾ। ਤੇ ਉਹ ਸਹਿਯੋਗਾਂ ਦੀ ਸਾਨੂੰ ਲੋੜ ਹੁੰਦੀ ਹੈ। ਇਹ ਇਹਦੇ ਨਾਲ ਹੀ ਹੈ ਕਿ ਜਿਵੇਂ ਮੰਨ ਲਓ ਅਸੀਂ ਖੇਡਾਂ ਕਰਾ ਰਹੇ ਹਾਂ, ਅਸੀਂ ਬੱਚੇ ਕਿਤੇ ਲੈ ਕੇ ਜਾਣੇ ਨੇ ਹੋਰ, ਜਾਂ ਉਹਦੇ ਨਾਲ ਸਾਨੂੰ ਫੇਰ ਸਹਿਯੋਗ ਦੀ ਲੋੜ ਹੁੰਦੀ ਹੈ ਵੀ ਚਾਰ ਮਾਪੇ ਜਾਣਗੇ, ਬੱਚੇ ਲੈ ਕੇ ਜਾਣੇ, ਉਹਨਾਂ ਦੀ ਸੁਰੱਖਿਆ ਦਾ ਇਸ਼ੂ ਆ, ਉਹਨਾਂ ਦੇ ਹਰ ਖਿਆਲ ਰੱਖਣਾ ਪੈਂਦਾ ਜੇ ਬਾਹਰ ਲੈ ਕੇ ਜਾਂਦੇ ਹਾਂ। ਤਾਂ ਇਹ ਸਕੂਲ 'ਚ ਜਿੱਥੇ ਮੈਂ ਇੱਕ ਕੱਲ੍ਹ ਹੀ ਸਮੱਸਿਆ ਨਾਲ ਜੂਝ ਕੇ ਆਇਆ ਸੀ ਕਿ ਸਾਡੇ ਲੇਡੀ ਸਟਾਫ ਹੈ ਕਿਸੇ ਹੋਰ ਬਲਾਕ 'ਚ, ਉਹਨੂੰ ਪਿੰਡ ਦਾ ਕੋਈ ਵੀ ਮਸਟੰਡਾ ਮੰਨ ਲਓ ਸਮੱਸਿਆ ਪੈਦਾ ਕਰਦਾ ਹੈ, ਤਾਂ ਉਹ ਫੇਰ ਉਹ ਕਿੱਥੇ ਜਾਏਗਾ? ਉਹ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕਰੇਗਾ, ਭਾਈ ਆਹ ਮਾਪਿਆਂ ਨੂੰ ਵੀ ਆਹ ਸਮੱਸਿਆ ਦੱਸੋ ਮੈਂ ਕੀ ਕਰਾਂ, ਪਿੰਡ ਦਾ ਫਲਾਨਾ ਬੰਦਾ ਹੈ। ਤਾਂ ਇਹ ਅਜਿਹੇ ਮਾਹੌਲ ਨੂੰ ਵਧੀਆ ਰੱਖਣ ਦੇ ਲਈ ਸਾਰੇ ਪੱਖਾਂ ਦੇ ਵਿੱਚ ਸਾਨੂੰ ਸਹਿਯੋਗ ਦੀ ਲੋੜ ਹੁੰਦੀ ਹੈ। ਤੇ ਇਹ ਠੀਕ ਹੈ ਕਿ ਸਾਡੇ ਤੋਂ ਹੋਰ ਸਾਨੂੰ ਬਹੁਤ ਕੰਮ ਹੁੰਦੇ ਨੇ, ਕਈ ਸਾਡੇ ਟੀਚਰ ਬੀ ਐਲ ਓ ਬਣਦੇ ਨੇ ਜਾਂ ਹੋਰ ਟੈਕਨੀਕਲ ਸਾਨੂੰ ਸਮੱਸਿਆਵਾਂ ਆਉਂਦੀਆਂ ਨੇ, ਤੇ ਵੋਟਾਂ ਦੇ ਦਿਨਾਂ 'ਚ ਵੀ ਜਿਹੜਾ ਕੁਛ ਦਿਨ ਸਾਡੇ ਲੱਗਦੇ ਨੇ। ਤੇ ਤੁਸੀਂ ਕਾਫੀ ਗੱਲਾਂ ਜਿਹੜੀਆਂ ਸਤਬੀਰ ਉਹਨਾਂ ਨੇ ਤੁਹਾਡੇ ਨਾਲ, ਜਸਵਿੰਦਰ ਉਹਨਾਂ ਨੇ ਕਰ ਲਈਆਂ ਨੇ, ਕਿਉਂਕਿ ਬਕਾਇਦਾ ਤੌਰ ਤੇ ਟ੍ਰੇਨਿੰਗ ਲੈ ਕੇ ਆਏ ਨੇ। ਸਰਕਾਰ ਨੇ ਜਿੰਨਾ ਕੰਮ ਕਰਿਆ ਉਹ ਲੋਕਾਂ ਨੂੰ ਦੱਸਣਾ ਹੁੰਦਾ ਹੈ। ਇਹ ਗੱਲ ਠੀਕ ਹੈ ਕਿ ਉਹਨਾਂ ਦਾ ਜੋ ਕਰਿਆ ਉਹ ਰਾਈਟ ਵੀ ਹੁੰਦਾ ਕਿ ਅਸੀਂ ਦੱਸੀਏ ਲੋਕਾਂ ਨੂੰ, ਪਰ ਜਿਹੜੇ ਕੰਮ ਪੈਂਡਿੰਗ ਨੇ ਉਹ ਅੱਗੇ ਕਰਨੇ ਨੇ। ਉਹ ਇਹ ਤਿੰਨ ਕੁ ਸਾਲ ਦੀ ਜਿਹੜੀ ਕਾਰਗੁਜ਼ਾਰੀ ਕੀ ਹੋਇਆ, ਇਹ ਤੁਹਾਨੂੰ ਵੰਡਿਆ ਜਿਹੜਾ ਹੱਥ ਪਰਚਾ ਕਿਤਾਬਚਾ ਵੰਡਿਆ, ਇਹਦੇ ਵਿੱਚ ਸਾਰਾ ਲਿਖਿਆ ਹੈ। ਤੇ ਅਗਲੇ ਦਿਨਾਂ 'ਚ ਆਪਾਂ ਰਲ ਕੇ ਹੋਰ ਵਧੀਆ ਸਾਰੇ ਕੰਮ ਕਰੀਏ, ਹੋਰ ਚੰਗੇ ਜਿਹੜੇ ਉਪਰਾਲੇ ਕਰੀਏ। ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਅੱਜ ਸਰਕਾਰੀ ਐਲੀਮੈਂਟਰੀ ਸਕੂਲ ਚਹਿਲ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਐਸ ਐਮ ਸੀ ਕਮੇਟੀ ਬੁਲਾਈ ਗਈ। ਉਹਦੇ ਵਿੱਚ ਛੇ ਸਕੂਲ ਬੁਲਾਏ ਗਏ, ਜਿਨ੍ਹਾਂ ਵਿੱਚ ਸਾਰੇ ਕਮੇਟੀ ਮੈਂਬਰ ਸਾਹਿਬਾਨ ਅਤੇ ਚੇਅਰਮੈਨ ਸਾਹਿਬ, ਸਕੂਲ ਮੁਖੀ ਸਾਹਿਬਾਨ ਸਨ। ਉਹਨਾਂ ਨੂੰ ਵਿਭਾਗ ਦੀਆਂ ਦਿੱ- ਦਿੱਤੀਆਂ ਜਾਂਦੀਆਂ ਸਹੂਲਤਾਂ ਬਾਰੇ ਬਲਾਕ ਅਫਸਰ ਸਰਦਾਰ ਜਗਜੀਤ ਸਿੰਘ ਨੌਹਰਾ ਨੇ ਜਾਣੂ ਕਰਵਾਇਆ ਅਤੇ ਉਹਨਾਂ ਦੇ ਨਾਲ ਸਰਦਾਰ ਸਤਵੀਰ ਸਿੰਘ ਜੀ ਅਤੇ ਜਸਵਿੰਦਰ ਸਿੰਘ ਜੀ ਨੇ ਮੰਨ ਲਓ ਜੋ ਵਿਭਾਗ ਵੱਲੋਂ ਸਾਢੇ ਤਿੰਨ ਸਾਲ ਦੇ ਵਿੱਚ ਸਕੂਲਾਂ ਦਾ ਬਦਲਾਅ ਲਿਆਂਦਾ ਹੈ, ਗ੍ਰਾਂਟਾਂ ਮੁਹੱਈਆ ਕਰੀ ਕੀਤੀਆਂ ਨੇ, ਹੈਪੀਨੈਸ ਦੀਆਂ ਗ੍ਰਾਂਟਾਂ ਭੇਜੀਆਂ ਨੇ ਅਤੇ ਮੰਨ ਲਓ ਬਾਥਰੂਮ ਬਣਾਏ ਗਏ ਨੇ, ਉਹਨਾਂ ਬਾਰੇ ਜਾਣੂ ਕਰਵਾਇਆ ਗਿਆ।